ਸਾਰਿਆਂ ਨੂੰ ਮੇਰੇ ਵੱਲੋਂ ਲੈ। ਜਦ ਇਹ ਲੱਛਣ ਹੁੰਦੇ ਆ ਨਾ, ਫਿਰ ਐ ਸਮਝਿਆ ਕਰੋ ਤੁਸੀਂ ਸਾਰੇ, ਇਹ ਯੁਵਰਾਜ ਦੇ ਲੱਛਣ ਹੈ।
ਨਾ, ਜਾਣ ਕੇ ਨਹੀਂ ਕਰਿਆ ਮੈਂ, ਉਹ ਤਾਂ ਹਟਾ ਰਿਹਾ ਤੀ ਆਹ ਇਹਨੂੰ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ 2 ਹਜੇ ਵੱਜੇ ਨਹੀਂ, 1:45 ਦਾ ਟਾਈਮ ਆ। ਚਾਹ ਬਣਾਤੀ, ਚਾਹ ਪੀ ਲਈ। ਹੁਣ ਤੁਸੀਂ ਕਹੋਗੇ 1:45 ਵੀ 2 ਵਜੇ ਦੀ ਚਾਹ ਤੁਸੀਂ ਇੰਨੀ ਸਾਝਰੇ ਕਿਉਂ ਬਣਾ ਲਈ? ਮੈਂ ਜਾਣਾ ਏ ਆਪਦੀ ਨਾਨੀ ਕੋਲ, ਨਾਨੀ ਨੂੰ ਮਿਲਣ। ਮੈਂ ਕਿੰਨੇ ਦਿਨ ਦੀ ਕਹਿ ਰਹੀ ਸੀਗੀ ਵੀ ਮੈਂ ਨਾ ਬਾਰਨ ਜਾਨੀ ਆ, ਨਾਲੇ ਵੀ ਬਾਜ਼ਾਰ 'ਚ ਵੀ ਜਾਣਾ ਏ। ਬਾਜ਼ਾਰ 'ਚ ਇੱਧਰ ਸੂਟ ਦੀ ਲਾਈਨਿੰਗ, ਕਿਉਂਕਿ ਜਿਹੜਾ ਮੈਨੂੰ ਮੇਰੀ ਤਾਈ ਨੇ, ਬੀਬੀ ਨੇ ਸੂਟ ਦਿਆ ਸੀਗਾ, ਮੈਂ ਕਿਹਾ ਵੀ ਚਲੋ ਸਿਲਾਈ ਕਰਵਾ ਲੈਂਦੀ ਹਾਂ, ਵੀ ਘੜੀ 'ਚ ਕੋਈ ਹੈ ਨਾ ਫੰਕਸ਼ਨ ਆ ਜਾਂਦਾ, ਔਰ ਆਉਣ ਵਾਲਾ ਵੀ ਹੈਗਾ ਇੱਕ ਫੰਕਸ਼ਨ, ਜਲਦੀ ਦੱਸੂਗੀ ਕਿਸ ਦਾ ਏ ਤੇ ਕਦੋਂ ਆ। ਤਾਂ ਕਰਕੇ ਫਿਰ ਮੈਂ ਕਿਹਾ ਵੀ ਸੂਟ ਸਿਲਾਈ ਕਰਵਾ ਲਾਂ। ਫਿਰ ਨਾ ਆਹ ਸੀਜ਼ਨ ਹੁਣ ਸੂਟ ਸਿਲਾਈ ਦੇ ਸ਼ੁਰੂ ਹੋ ਗਏ, ਤੇ ਫਿਰ ਸੂਟ ਨਹੀਂ ਨਾ ਸਿਲਾਈ ਕਰਨੇ ਵਾਲੇ ਦਿੰਦੇ, ਉਹ ਕਹਿੰਦੇ ਨੇ ਫਿਰ ਤੁਸੀਂ ਟਾਈਮ ਤੇ ਕਿਉਂ ਨਹੀਂ ਦਿੰਦੇ ਹੈਗੇ, ਵੀ ਟਾਈਮ ਤੇ ਦਿਆ ਕਰੋ, ਵੀ ਇੰਨੀ ਜਲਦੀ ਚਾਹੀਦਾ। ਤਾਂ ਕਰਕੇ ਮੈਨੂੰ ਐ ਵੀ ਮੈਂ ਲਾਈਨਿੰਗ ਲੈ ਆਵਾਂ ਜਾ ਕੇ, ਫਿਰ ਸ਼ਾਮ ਨੂੰ ਮੈਂ ਨਾ ਆ ਕੇ ਸੂਟ ਸਿਲਾਈ ਕਰਨਾ ਦੇ ਦੂੰਗੀ, ਤਾਂ ਕਿ ਮੈਨੂੰ ਮੇਰਾ ਟਾਈਮ ਸਿਰ ਮਿਲ ਜੇ। ਤੇ ਹੁਣ ਉੱਧਰ ਮੈਂ ਬਾਜ਼ਾਰ 'ਚ ਜਾਣਾ ਹੈ ਤੇ ਅੱਗੇ ਮੇਰੀ ਮਾਮੀ ਨੇ ਵੀ ਕੰਮ ਜਾਣਾ ਹੈ ਬਾਜ਼ਾਰ 'ਚ, ਇਸ ਕਰਕੇ ਜਾਂਦੇ ਵੀ ਉਹਨੂੰ ਲੈ ਕੇ ਜਾਵਾਂਗੇ ਤੇ ਆਉਂਦੇ ਹੋਏ ਮੈਂ ਆਪਣੀ ਨਾਨੀ ਕੋਲ ਜਾਊਂਗੀ ਨਾਨਕੇ। ਨਾਨਕੇ ਮੇਰੇ ਨਾ ਬਿਲਕੁਲ ਹੀ ਸਾਡੇ ਨੇੜੇ ਨੇ, ਕੋਈ ਨਾ ਮਤਲਬ ਜੇ ਤੁਰ ਕੇ ਵੀ ਸੈਰ ਕਰਨ ਚਲੇ ਜਾਓ ਨਾ ਤਾਂ ਵੀ ਬਾਰਨ ਤੱਕ ਪਹੁੰਚ ਜਾਓਗੇ। ਹਰਦਾਸਪੁਰ ਦੇ ਜਮਾਂ ਹੀ ਨੇੜੇ ਹੈ ਬਾਰਨ ਸਾਡਾ।
ਮਤਲਬ ਪੜੋਸ ਹੈ, ਪੜੋਸੀ।
ਪੜੋਸੀ ਪਿੰਡ ਹੈ। ਮੇਰਾ ਮਾਮਾ ਤਾਂ ਸਾਨੂੰ ਗੁਆਂਢੀ ਓ ਕਹਿੰਦਾ ਹੁੰਦਾ ਤਾਂ ਵੀ ਗੁਆਂਢੀ ਹੋਈ ਨੇ। ਤੇ ਕਿਉਂਕਿ ਜਮਾਂ ਹੀ ਨੇ, ਉਹ ਤਾਂ ਹੈਗੇ ਆ ਵੀ ਤੁਰ ਕੇ ਵੀ ਲੰਘ ਜਾਓ ਤਾਂ ਵੀ ਚਲੇ ਜਾਓ ਆਪਦੇ ਨਾਨਕੇ ਘਰ, ਇੰਨੀ ਨੇੜੇ ਆ। ਫਿਰ ਬਸ ਜਾਂਦੇ ਹੋਏ ਮੈਂ ਕਿਹਾ ਚਲੋ ਉੱਧਰ ਮਾਮੀ ਨੇ ਵੀ ਆਪਣਾ ਉੱਥੇ ਪਟਿਆਲੇ ਕੰਮ ਜਾਣਾ ਸੀਗਾ ਤਿਰਪੜੀ ਕੋਲ, ਤੇ ਮੈਂ ਆਪਣਾ ਜਿਹੜਾ ਸਮਾਨ ਹੈਗਾ ਉਹ ਲਿਆਉਂਗੀ ਤੇ ਇੱਕ ਅੱਧੀ ਚੀਜ਼ ਮੈਂ ਇੱਕ ਹੋਰ ਲੈ ਕੇ ਆਉਣੀ ਆ, ਦੇਖਦੀ ਹਾਂ ਜਿੱਥੇ ਮੈਂ ਜਾਣਾ ਹੈ ਉਹਨਾਂ ਦੇ ਫੰਕਸ਼ਨ ਤੇ ਲੈ ਕੇ ਜਾਣ ਲਈ। ਤੇ ਉਹ ਵੀ ਦਿਖਾਉਂਗੀ ਉਸ ਦਿਨ ਚੀਜ਼ ਸ਼ਾਇਦ ਟਾਈਮ ਤੇ ਹੀ ਦਿਖਾਉਂਗੀ, ਜਿਸ ਦਿਨ ਲੈ ਕੇ ਜਾਊਂਗੀ ਨਾ ਉਸੇ ਦਿਨ ਦਿਖਾਉਂਗੀ ਵੀ ਕਿਆ ਲੈ ਆਏ, ਤਾਂ ਕਿਹਦੇ ਲਈ ਲੈ ਆਏ, ਕਿਉਂ ਲਿਆ ਨਾ। ਤੇ ਨਾਨੀ ਨੂੰ ਮੈਂ ਉੱਥੇ ਜ਼ਰੂਰ ਮਿਲਵਾਉਂਗੀ, ਕਿਉਂਕਿ ਜਿਸ ਦਿਨ ਮੈਂ ਪਿਛਲੀ ਵਾਰ ਗਈ ਤੀ ਨਾ, ਹੋ ਗਏ 20, 25 ਕੁ ਦਿਨ ਹੋ ਗਏ, ਮੈਂ ਜਦੋਂ ਨਾਨੀ ਬਾਰਨ ਗਈ ਤੀ ਤਾਂ ਖੜੀ ਖੜੀ ਉਹ ਨਾਨੀ ਨੂੰ ਮਿਲ ਕੇ ਆਈ ਹਾਂ। ਤੇ ਉਹ ਤੇ ਬਾਅਦ ਵਿਚਾਰੀ ਮੈਨੂੰ ਦੇਖ ਕੇ ਇਮੋਸ਼ਨਲ ਹੋ ਗਈ ਤੀ, ਤਾਂ ਕਰਕੇ ਮੈਂ ਕਿਹਾ ਵੀ ਨਹੀਂ, ਅਗਲੀ ਵਾਰ ਆਉਂਗੀ ਬੀਬੀ ਤੈਨੂੰ ਮਿਲਣ ਮੈਂ, ਵੀ ਫਿਰ ਤੇਰੇ ਕੋਲ 2-3 ਘੰਟੇ ਲਾ ਕੇ ਜਾਊਂਗੀ। ਹੁਣ ਮੈਂ ਕਿਹਾ ਚੱਲ ਬੀਬੀ ਕੋਲ ਵੀ 2-3 ਘੰਟੇ ਲਾ ਆਊਂਗੀ। 2-3 ਤਾਂ ਨਹੀਂ ਲੱਗਣੇ, ਲੱਗੂਗਾ ਤਾਂ ਘੰਟਾ, ਦੇਖੋ ਡਿੰਗ ਤੇ ਆ, ਪਰ ਮੈਂ ਆਪਣੀ ਨਾਨੀ ਨੂੰ ਮਿਲਣ ਨਹੀਂ ਜਾ ਸਕਦੀ। ਦੇਖੋ ਵਿਚਾਰੀ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਆ, ਜਦੇ ਵੀ ਮੇਰੀ ਦੋਹਤੀ ਆਈ ਹੈ ਮੈਨੂੰ ਮਿਲਣ, ਖੁਸ਼ ਹੋ ਜਾਂਦੀ ਆ, ਇਮੋਸ਼ਨਲ ਵੀ ਹੋ ਜਾਂਦੀ ਆ, ਖੁਸ਼ ਵੀ ਹੋ ਜਾਂਦੀ ਆ।
ਚਲੋ ਜੀ, ਫਿਰ ਮਾਮੀ ਦਾ ਵੀ ਅੱਗੇ ਕੰਮ ਹੋ ਜਾਊਗਾ। ਫਿਰ ਅਸੀਂ ਦੋਨੇ ਹੀ ਜਾਂਦੇ ਹੋਈ ਮਾਮੀ ਨੂੰ ਲੈ ਕੇ ਜਾਣਾ ਹੈ, ਅਸੀਂ ਦੋਨੇ ਹੀ ਜਾਊਂਗੀਆਂ। ਤੇ ਨਾ ਪਿੱਛੇ ਜੇ ਕਮੈਂਟ, ਜਦ ਮੈਂ ਪਿੱਛੇ ਵੀਡੀਓ ਪਾਈ ਸੀਗੀਆਂ ਤਾਂ ਬਹੁਤ ਸਾਰਿਆਂ ਦੇ ਕਮੈਂਟ ਆਏ ਸੀਗੇ ਵੀ ਤੁਹਾਡੇ ਨਾਨਕੇ ਤੁਹਾਡੇ ਨਾਲ ਵਰਤਦੇ ਨੇ, ਵੀ ਤੁਸੀਂ ਆਪਣੇ ਨਾਨਕਿਆਂ ਨਾਲ ਵਰਤਦੇ ਹੋ, ਵੀ ਤੁਹਾਡੇ। ਮੇਰੇ ਮਾਮਾ ਜੀ ਦੀ ਡੈਥ ਕਈ ਸਾਲ ਹੋ ਗਏ ਪਹਿਲਾਂ ਹੋ ਚੁੱਕੀ ਸੀ, ਹਨਾ। ਤੇ ਹਾਂ, ਮੈਂ ਮਾਮੀ ਜੀ ਨੇ ਬੱਚੇ ਉਹਨਾਂ ਦੇ ਬਾਹਰ ਗਏ ਹੋਏ ਨੇ, ਇਸ ਕਰਕੇ ਮੈਂ ਵਰਤਦੀ ਹਾਂ, ਉਹ ਮੇਰੇ ਨਾਲ ਵਰਤਦੇ ਨੇ। ਇਹੀ ਜਿਹੀ ਕੋਈ ਗੱਲ ਨਹੀਂ, ਮੇਰੇ ਸਾਰੇ ਰਿਲੇਟਿਵ ਰਿਸ਼ਤੇਦਾਰ ਸਾਰਿਆਂ ਨਾਲ ਆਪਾਂ ਵਰਤਦੇ ਹਾਂ, ਸਾਰੇ ਮੇਰੇ ਨਾਲ ਵਰਤਦੇ, ਸਾਰੇ ਮੈਨੂੰ ਬਹੁਤ ਪਿਆਰ ਕਰਦੇ ਆ, ਮੈਂ ਵੀ ਕਰਦੀ ਹਾਂ, ਚਾਹੇ ਕੋਈ ਗਲਤ ਸਮਝੋ, ਕੋਈ ਮਤਲਬ ਨੂੰ ਸਮਝੋ, ਜੋ ਮਰਜ਼ੀ ਸਮਝੋ, ਹਨਾ। ਮੈਨੂੰ ਮੇਰਾ ਸਭ ਨੂੰ, ਔਰ ਮੇਰਾ ਮਾਮਾ ਨਾ ਮਤਲਬ ਮੈਨੂੰ ਸ਼ੁਰੂ ਤੋਂ ਹੀ, ਛੋਟੀ ਹੁੰਦੀ ਤੇ ਹੀ ਮੈਨੂੰ ਹਮੇਸ਼ਾ ਇਹੀ ਕਹਿੰਦਾ ਹੁੰਦਾ ਤਾ ਵੀ ਜਦ ਬਸ ਵਿਆਹ ਕੇ ਕੁੜੀ ਨੂੰ ਮੈਂ ਆਪਣੇ ਕੋਲ ਹੀ ਲੈ ਕੇ ਆਣਾ ਪਟਿਆਲੇ ਵੱਲ, ਵੀ ਮੈਂ ਇੱਧਰ ਨਹੀਂ ਰਿਸ਼ਤਾ ਕਰਵਾਉਣਾ ਹੈਗਾ, ਕਰਨਾ ਹੈਗਾ। ਵੀ ਮੇਰਾ ਮਾਮਾ ਹਮੇਸ਼ਾ ਇਹ ਕਹਿੰਦਾ ਹੁੰਦਾ ਤਾ, ਮੈਂ ਇੱਧਰ ਬਾਰਨ ਕੋਲ ਹੀ ਪਟਿਆਲੇ 'ਚ ਲੈ ਕੇ ਆਊਂਗਾ ਇਹਨੂੰ, ਆਪਣੇ ਕੋਲ ਲੈ ਕੇ ਆਊਂਗਾ। ਕਿਉਂਕਿ ਮੇਰਾ ਮਾਮਾ ਮੇਰਾ ਬਹੁਤ ਜ਼ਿਆਦਾ ਕਰਦਾ ਹੁੰਦਾ ਸੀ, ਵਧੀਆ ਕਰਦਾ ਹੁੰਦਾ ਸੀ। ਮੈਂ ਆਪਣੇ ਨਾਨਕਿਆਂ 'ਚ ਰਹੀ ਹਾਂ, ਉਹਨਾਂ 'ਚ ਪਲੀ ਬੜੀ ਹਾਂ, ਹਨਾ। ਹਰ ਛੁੱਟੀਆਂ 'ਚ ਮੈਂ ਉੱਥੇ ਜਾਂਦੀ ਹੁੰਦੀ ਸੀ। ਤਾਂ ਕਰਕੇ ਰਿਸ਼ਤੇਦਾਰੀ ਕੋਈ ਵੀ ਆ, ਨਿਭਾਉਣੀ ਆਪਾਂ ਨੂੰ ਹਰੇਕ ਪੈਂਦੀ ਆ। ਤੇ ਚਲੋ ਜੀ, ਬਾਕੀ ਹੁਣ ਮੈਂ ਤੁਹਾਨੂੰ ਆਪਣੀ ਨਾਨੀ ਨਾਲ ਅੱਗੇ ਮਿਲਾ ਦੂੰਗੀ। ਕਈ ਜਿਹੜੇ ਪਹਿਲੇ ਪਹਿਲੇ ਪੁਰਾਣੇ ਸਬਸਕ੍ਰਾਈਬਰ ਆ, ਉਹ ਤਾਂ ਮਿਲ ਚੁੱਕੇ ਆ, ਨਵਿਆਂ ਨੂੰ ਮਿਲਾਉਂਗੀ ਹੁਣ ਮੈਂ। ਲਓ ਜੀ, ਅਸੀਂ ਚੱਲੇ। ਅਸੀਂ ਹੁਣ ਘਰ ਤੇ ਤੁਰੇ ਹੀ ਐ, ਬਸ 5 ਮਿੰਟ ਦਾ ਰਸਤਾ ਏ। ਅਸੀਂ ਜਾ ਕੇ ਹੁਣ ਉਹਨਾਂ ਦੇ ਘਰ ਮੂਹਰੇ ਵੱਜਣਾ। ਤੇ ਬਸ ਫੋਨ ਮੈਂ ਕਰਤਾ ਮਾਮੀ ਨੂੰ ਵੀ ਅਸੀਂ ਤੁਰ ਪਏ, ਬਾਹਰ ਹੀ ਆ ਜਾ, ਕਿਉਂਕਿ ਜਿਹੜੀ ਤਿਆਰੀ ਸਮਾਨ ਸਮੂਨ ਹੋਊਗਾ, ਜੋ ਵੀ ਚੱਕਣਾ ਹੋਊਗਾ ਆਪਦਾ ਚੱਕ ਲੂਗੀ ਫਟਾਫਟ, ਕਿਉਂਕਿ ਬਾਹਰੇ ਚੱਲਣਾ, ਲੰਘ ਚਲੇ ਜਾਵਾਂਗੇ ਬਾਜ਼ਾਰ 'ਚ, ਫਿਰ ਮੁੜਦੇ ਹੋਈ ਅਸੀਂ ਆਵਾਂਗੇ। ਪਹਿਲਾਂ ਆਪਦਾ ਜਿਹੜਾ ਕੰਮ ਆ ਉਹ ਆਹੀ ਟਾਈਮ ਹੋਣਾ ਹਨਾ, ਉਹ ਪੂਰਾ ਕਰ ਲਾਂਗੇ। ਲਾਈਨ ਆ, ਠੀਕ ਹੈ, ਫੋਨ ਨਾ ਲਾਈਨ ਵਾਲਾ। ਆ ਜਾ, ਕੁੱਕਰ ਤੋਂ ਆ। ਆ ਜਾ।
ਅੱਗ ਨਹੀਂ ਬਲ ਰਹੀ ਹੈ ਨਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਨਾ ਅਗਲਾ ਦਿਨ ਚੜ੍ਹ ਗਿਆ ਤੇ ਕੱਲ੍ਹ ਨਾ ਮੈਂ ਪਰਸੋਂ ਸੱਚ, ਸੌਰੀ, ਵੀਡੀਓ 'ਚ ਤਾਂ ਕੱਲ੍ਹ ਹੀ ਹੋਊਗਾ ਨਾ, ਮੈਂ ਵੀਡੀਓ ਨਹੀਂ ਪਾਈ ਹੈਗੀ ਕੱਲ੍ਹ। ਪਰਸੋਂ ਵਾਲੀ ਵੀਡੀਓ 'ਚ ਨਾ ਮੈਂ ਉਹ ਕੀਤਾ ਸੀ, ਪਹਿਲਾਂ ਇੱਕ ਮਿੰਟ ਅੱਗ ਬਾਲਦਾ ਤੁਹਾਨੂੰ ਦੱਸਦੀ ਹਾਂ। ਮੈਂ ਨਾ ਦੱਸ ਰਹੀ ਸੀਗੀ ਵੀ ਮੈਂ ਕੱਲ੍ਹ ਵੀਡੀਓ ਬਣਾਈ ਤੀ ਜਿਹੜੀ, ਉਹਦੇ ਵਿੱਚ ਨਾ ਮੈਂ ਪਰਸੋਂ ਪਾਈ ਤੀ, ਉਹਦੇ ਵਿੱਚ ਦੱਸਿਆ ਸੀਗਾ ਹਨਾ ਦੁੱਧ ਬਾਰੇ, ਰੇਟ ਬਾਰੇ ਨਾ, ਸੌਰੀ, ਘੀ ਬਾਰੇ। ਤੇ ਉਹਦੇ ਵਿੱਚ ਨਾ ਘੀ ਮੈਂ 850, ਉਹ ਤੋਂ ਬਾਅਦ ਨਾ ਸਾਨੂੰ ਕਾਫੀ ਮਤਲਬ ਕਮੈਂਟ ਵੀ ਆਏ ਤੇ ਫਿਰ ਵੈਸੇ ਵੀ ਫੋਨ ਵੀ ਆਏ ਹਨਾ, ਕਮੈਂਟ ਵੀ ਨਹੀਂ ਆਏ ਅੱਧੇ, ਬਹੁਤ ਫੋਨ ਆਏ, ਕਹਿੰਦੇ ਤੁਸੀਂ ਇੰਨਾ ਸਸਤਾ ਘੀ ਦੇ ਰਹੇ ਹੋ ਵੀ ਤੁਸੀਂ, ਕਈਆਂ ਨੇ ਗਲਤੀ ਸਮਝ ਲਿਆ ਵੀ ਮਿਲਾਵਟ ਤਾਂ ਨਹੀਂ ਕਰਦੇ, ਇੰਨੇ ਸਸਤਾ ਦੇ ਰਹੇ ਆ। ਸਸਤਾ ਦੇਖੋ ਆਪਣੇ ਹਿਸਾਬ ਨਾਲ ਰੇਟ ਦੱਸਿਆ ਤਾਂ ਅਸੀਂ ਤਾਂ ਹਨਾ, ਕਹਿੰਦੇ ਵੀ ਐਨਾ ਰੇਟ 850 ਦਾ ਰੇਟ ਕਿਤੇ ਵੀ ਨਹੀਂ ਹੈਗਾ, ਕਿਤੇ ਵੀ ਨਹੀਂ ਹੈਗਾ, ਵੀ 1000 ਤੇ ਉੱਪਰ ਰੇਟ ਹੈ ਸਾਰਾ। ਤਾਂ ਫਿਰ ਉਹਦੇ ਕਰਕੇ ਸਾਨੂੰ ਵੀ ਬਹੁਤ ਦਿੱਕਤ ਹੋਈ, ਇੰਨੇ ਫੋਨ ਆਏ ਹਨਾ। ਫਿਰ ਅਸੀਂ ਬਾਹਰ ਦੂਜੀਆਂ ਹੋਰ ਸ਼ੋਪ 'ਤੇ ਵੀ ਜਾ ਕੇ ਪੁੱਛਿਆ ਨਾ, ਫਿਰ ਸਾਰਿਆਂ ਦਾ 1000 ਤੇ ਉੱਪਰ ਰੇਟ ਚੱਲ ਰਿਹਾ। ਤਾਂ ਕਰਕੇ ਸਾਨੂੰ ਵੀ ਫਿਰ ਬਹੁਤ ਜਾਣਿਆਂ ਨੇ ਪਰੇਸ਼ਾਨੀ ਹਨਾ, ਪਰੇਸ਼ਾਨ ਕੀਤਾ ਵੀ ਹਨਾ ਇੰਨਾ ਰੇਟ ਨਾ ਘੱਟ ਦਿਓ, ਉੱਪਰ ਤੇ ਪਿਓਰ ਘੀ ਹੈ, ਮਿਲਾਵਟ ਕੋਈ ਨਹੀਂ ਹੈਗੀ ਹਨਾ, ਵੀ ਤੁਸੀਂ ਇੰਨਾ ਰੇਟ ਘੱਟ ਨਾ ਦਿਓ, ਵੀ ਹੋਰਾਂ ਨੂੰ ਵੀ ਔਖਾ ਹੁੰਦਾ, ਕਿਉਂਕਿ ਹਨਾ ਜਿਨ੍ਹਾਂ ਨੇ ਚਾਰ ਪੈਸੇ ਉਹ ਕਮਾਉਣੇ ਹੁੰਦੇ ਆ। ਹੁਣ ਬਾਜ਼ਾਰਾਂ ਵਿੱਚੋਂ ਤਾਂ ਦੇਖੋ ਜਿਹੜੀ ਆਪਾਂ ਚੀਜ਼ ਲੈਣੀ ਆ, ਚਾਹੇ 1500 ਦੀ ਹੋਵੇ ਕਿੱਲੋ, ਚਾਹੇ 2000 ਦੀ ਹੋਵੇ, ਬਾਜ਼ਾਰ ਵਾਲੀ ਤਾਂ ਬਾਜ਼ਾਰ ਵਾਲੀ ਹੀ ਵੱਜੂਗੀ, ਮਿਲਾਵਟ ਤਾਂ ਮਿਲਾਵਟ ਹੀ ਹੋਊਗੀ ਉਹਦੇ 'ਚ, ਉਹ ਕੋਈ ਤੁਹਾਨੂੰ ਪਿਓਰ ਨਹੀਂ ਮਿਲਦੀ। ਸਾਨੂੰ ਵੀ ਨਹੀਂ ਮਿਲਦੀ, ਕਿਸੇ ਨੂੰ ਵੀ ਨਹੀਂ ਮਿਲਦੀ ਹੁੰਦੀ ਹੈ ਨਾ। ਬਾਜ਼ਾਰ 'ਚ ਵਾਲੀ ਚੀਜ਼ ਤਾਂ ਬਾਜ਼ਾਰ ਹੀ ਹੁੰਦੀ ਆ। ਪਰ ਯਾਨੀ ਕਿ ਜਿਹੜੇ ਦੁਨੀਆ ਹੈ ਨਾ, ਇਹ ਦੁਨੀਆ ਚਾਹੇ ਜਿਹੜੇ ਆਪਾਂ ਕੋਈ ਮਤਲਬ ਇਹ ਚੀਜ਼ ਆਪਾਂ ਨੂੰ ਜਿਹੜੀ ਪਿੰਡਾਂ 'ਚ ਮਿਲ ਰਹੀ ਆ, ਜੇ ਆਪਾਂ ਨੂੰ ਪਿਓਰ ਮਿਲਦੀ ਆ ਤਾਂ ਉੱਥੇ ਚਾਹੇ ਰੇਟ ਘੱਟ ਵੀ ਹੋਵੇ, ਪਰ ਲੈਣੀ ਬਾਜ਼ਾਰ 'ਚੋਂ ਆ। ਜੇ ਆਪਾਂ ਕਿਸਾਨ ਜਿਹੜੇ ਹੁੰਦੇ ਨੇ ਦੇਖੋ, ਜੇ ਇਹ ਥੋੜ੍ਹਾ ਰੇਟ ਵੱਧ ਲਾਉਂਦੇ ਨੇ ਨਾ, ਤਾਂ ਇਹਦਾ ਮਤਲਬ ਵੀ ਉਹ ਪਿਓਰ ਚੀਜ਼ ਦੇ ਰਹੇ ਨੇ ਤਾਂ ਵੱਧ ਲਾ ਰਹੇ ਨੇ। ਹੁਣ ਬਾਜ਼ਾਰਾਂ 'ਚ ਵੀ ਤਾਂ ਕਿੰਨੀ ਮਹਿੰਗੀ ਲੈ ਰਹੀ ਉਹ ਦੁਨੀਆ ਨਾ ਬਾਜ਼ਾਰ 'ਚ ਲੈਣਾ ਪਸੰਦ ਕਰੂਗੀ, ਪਰ ਜਿਹੜੇ ਘਰ ਦੀ ਚੀਜ਼ ਤਿਆਰ ਕਰ ਰਹੇ ਆ ਉਹਨਾਂ ਤੇ ਕਦੇ ਵੀ ਨਹੀਂ ਲਓਗੇ, ਚਾਹੇ ਅਗਲਾ ਘੱਟ ਹੀ ਕਰਕੇ ਦੇ ਦੇ, ਤਾਂ ਵੀ ਕਹਿਣਗੇ ਨਹੀਂ ਜੀ ਬਾਜ਼ਾਰ ਤੋਂ ਤਾਂ ਇੰਨੀ ਮਿਲ ਰਹੀ ਹੈ, ਇੰਨੀ ਦੇਣੀ ਦਿਓ, ਨਹੀਂ ਅਸੀਂ ਤਾਂ ਲੈਣੀ ਨਹੀਂ, ਹਨਾ। ਅਸੀਂ 850 ਦਾ ਰੇਟ ਦੱਸਿਆ ਤਾਂ ਰੇਟ ਸਾਡਾ ਗਲਤ ਸੀ। ਫਿਰ ਸਾਰਾ ਜਦ ਸਾਨੂੰ ਕਾਫੀਆਂ ਨੇ ਫੋਨ ਆਏ ਤੇ ਇੱਦਾਂ ਇਹ ਉਹ ਵੀ ਲੋਕ ਗਲਤੀ ਸਮਝਣ ਲੱਗ ਗਏ ਤੇ ਵੀ ਤੁਸੀਂ ਮਿਲਾਵਟ ਕਰਦੇ ਹੋ ਜਿਹੜਾ ਇੰਨਾ ਸਸਤਾ ਘੀ ਵੇਚ ਰਹੇ ਹੋ? ਤਾਂ ਕਰਕੇ ਅਸੀਂ ਸਾਰਾ ਕੁਛ ਦੇਖ ਕੇ, ਅਸੀਂ ਨਾ ਸੁਣ ਕੇ ਇੰਨਾ ਜ਼ਿਆਦਾ ਹੈ ਨਾ ਵੀ ਰੇਟ ਕਿਤੇ ਵੀ ਨਹੀਂ ਹੈਗਾ ਇੰਨਾ, ਫਿਰ ਅਸੀਂ 1000 ਰੁਪਏ ਕਿੱਲੋ ਕਰਤਾ ਹੁਣ ਘੀ। ਤੇ ਆਹੀ ਸਿਰਫ ਘੀ 1000 ਰੁਪਏ ਕਿੱਲੋ ਆ। ਬਾਕੀ ਜਿਨ੍ਹਾਂ ਨੇ ਮੰਗੇ, ਬਹੁਤ ਜਣਿਆਂ ਦੇ ਫੋਨ ਵੀ ਆਏ ਲੈਣ ਵਾਸਤੇ। ਮੈਨੂੰ ਲੱਗਦਾ 850 ਦਾ ਘੀ ਕਿਤੇ ਮਿਲਦਾ ਨਹੀਂ ਹੈਗਾ, ਅਸੀਂ ਉਹ ਦੇ ਰਹੇ ਤੇ ਇਸ ਕਰਕੇ ਬਹੁਤ ਜਣਿਆਂ ਦੇ ਫੋਨ ਆਏ, ਕਹਿੰਦੇ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਮਤਲਬ ਦੂਰ ਦੂਰ ਵਾਲੇ ਵੀ, ਵੀ ਕੋਰੀਅਰ ਕਰਕੇ ਦੇ ਦਿਓ ਨਾ। ਕੋਰੀਅਰ ਦਾ ਖਰਚਾ ਅੱਡ ਆ ਤੇ ਉਹ ਵੈਸੇ ਉਹ ਤੇ ਬਿਨਾਂ 1000 ਰੁਪਏ ਦਾ ਘੀ ਹੈ। ਤੇ ਕੋਰੀਅਰ ਦਾ ਜਿਹੜਾ ਮਤਲਬ ਫੜਾ ਕੇ ਆਉਣਾ, ਦੇਖੋ ਨੇੜੇ ਤੇੜੇ ਤਾਂ ਅਸੀਂ ਇੱਦਾਂ ਹੈ ਵੀ ਹੈ ਨਾ, ਦੂਰ ਦੁਰਾਡੇ ਅਸੀਂ ਫੜਾ ਨਹੀਂ ਸਕਦੇ ਕੋਰੀਅਰ। ਅਸੀਂ ਕਦੇ ਕੋਰੀਅਰ ਇੱਦਾਂ ਸਮਾਨ ਕੋਈ ਵੇਚਿਆ ਨਹੀਂ ਹੈ ਨਾ, ਕੋਈ ਚੀਜ਼ ਵੇਚਣ ਦਾ ਕੰਮ ਹੀ ਨਹੀਂ ਕੀਤਾ, ਪਹਿਲੀ ਵਾਰ ਕਰਿਆ, ਸਿਰਫ ਰਿਸ਼ਤੇਦਾਰਾਂ ਨੂੰ ਹੀ ਦਿੰਦੇ ਤੀ। ਘੀ ਦਾ ਰੇਟ ਆ ਜਿਹੜਾ 1000 ਰੁਪਏ ਦਾ ਚੱਲ ਰਿਹਾ। ਬਾਹਰ ਅਸੀਂ ਇੱਕ ਦੋ ਦੁਕਾਨ 'ਤੇ ਜਦੋਂ ਪਤਾ ਕਰਿਆ ਤਾਂ ਹੈ ਨਾ, ਦੇਖੋ ਉਹ 900 ਦਾ ਤਾਂ ਦਿੰਦੇ ਨੇ ਕਿਉਂਕਿ ਗਊ ਵਾਲਾ ਘੀ ਵੀ ਹੁੰਦਾ ਹੈ ਨਾ ਤੇ ਮਿਲਾਵਟ ਵੀ ਹੁੰਦੀ ਆ ਹੈ ਨਾ। ਸਾਨੂੰ ਨਹੀਂ ਪਤਾ 900 ਤੇ ਘੱਟ ਵੀ ਉਹ ਜਿਹੜਾ ਘੱਟ 'ਚ ਦੇ ਰਹੇ ਨੇ ਉਹ 900 ਤੇ, ਪਰ ਜਿਹੜੇ ਪਿਓਰ ਘੀ ਦੇ ਰਹੇ ਨੇ ਉਹ 1200, 1500, ਕਿਤੇ ਦੁਕਾਨ 'ਚ 1200 ਦਾ ਰੇਟ ਹੈ, ਕਿਤੇ 1400 ਦਾ, ਕਿਤੇ 1500, ਐਂ ਰੇਟ ਚੱਲ ਰਹੇ ਨੇ। ਜਿਹੜਾ ਪਿਓਰ ਜੇ ਕਹਿ ਕੇ ਲੈਂਦੇ ਆ ਨਾ ਵੀ ਪਿਓਰ ਲੈਣਾ ਤਾਂ 1200, 1500 ਐਂ ਰੇਟ ਚੱਲ ਰਹੇ ਨੇ। ਤਾਂ ਇਸ ਕਰਕੇ ਜਿਹੜਾ ਅਸੀਂ ਦੇ ਰਹੇ ਹਾਂ ਪਿਓਰ ਘੀ, ਉਹ ਅਸੀਂ 1000 ਰੁਪਏ ਦਾ। ਇਹ ਤੋਂ ਹੁਣ ਰੇਟ ਉੱਪਰ ਨਹੀਂ ਹੋਊਗਾ, ਥੱਲੇ ਨਹੀਂ ਹੋਊਗਾ, ਨਾ ਰੇਟ ਘੱਟ ਹੋਊਗਾ ਨਾ ਉੱਪਰ ਹੋਊਗਾ ਜ਼ਿਆਦਾ। ਅਸੀਂ ਸਾਰਾ ਕੁਛ ਹੁਣ ਉਹ ਕਰਕੇ ਹੀ 1000 ਰੁਪਈਆ ਕਰਤਾ। ਹੁਣ ਜਿਹਨੇ ਵੀ ਲੈਣਾ ਹੋਇਆ ਤਾਂ ਦੱਸਿਓ ਪਲੀਜ਼। ਤੇ ਇਹ ਤੋਂ ਬਿਨਾਂ ਜਿਹੜਾ ਦੂਰ ਦੁਰਾਡੇ ਕੋਰੀਅਰ ਕਰਨਾ ਹੈ ਜਾਂ ਫੜਾ ਕੇ ਆਉਣਾ, ਉਹਦਾ ਖਰਚਾ ਅੱਡ ਹੋਊਗਾ, ਵੀ 1000 ਰੁਪਏ ਦੇ ਵਿੱਚ ਨਹੀਂ ਬਿਲਕੁਲ ਵੀ ਹੋਊਗਾ। ਗੱਲਾਂ ਮਾਰਦੇ ਮਾਰਦੇ ਨਾ ਕੁੱਕਰ ਵੀ ਇੰਨਾ ਭਖ ਗਿਆ ਤੇ ਯੂਵੀ ਵੀ ਵਿਚਾਰਾ ਗਰਮੀ ਨਾਲ ਭਿੱਜ ਗਿਆ ਹਨਾ। ਯੂਵੀ ਵੀਡੀਓ ਬਣਾ ਰਿਹਾ ਹੈ ਅੱਜ, ਬੜੀ ਵਧੀਆ ਬਣਾ ਰਿਹਾ, ਸ਼ਾਂਤੀ ਨਾਲ ਬਹਿ ਕੇ ਬਣਾ ਰਿਹਾ। ਨਹੀਂ ਅੱਗੇ ਬਹੁਤ ਟੱਪਦਾ ਹੈ, ਮੰਮਾ ਬਸ ਕਰੋ, ਮੰਮਾ ਬਸ ਕਰੋ। ਤੇ ਇੱਕ ਗੱਲ ਹੋਰ, ਮੈਂ ਕੱਲ੍ਹ ਆਪਣੇ ਨਾਨਕੇ ਜਾ ਆਈ ਸੀਗੀ ਤੇ ਵੀਡੀਓ ਮੈਂ ਇਹ ਅਗਲੇ ਦਿਨ ਸਟਾਰਟ ਕਰੀ ਹੈ ਹੁਣ। ਕੱਲ੍ਹ ਮੈਂ ਆਪਣੇ ਨਾਨਕੇ ਜਾ ਆਈ ਤੀ ਤੇ ਉੱਥੇ ਗੱਲਾਂ ਬਾਤਾਂ 'ਚ ਇੰਨਾ ਰੁੱਝ ਗਈ, ਮੈਂ ਵੀਡੀਓ ਨਹੀਂ ਬਣਾ ਪਾਈ ਹੈਗੀ। ਅੱਗੇ ਵੀਡੀਓ ਨਹੀਂ ਬਣਾ ਪਾਈ। ਉੱਥੇ ਜਾ ਕੇ 2-3 ਘੰਟੇ ਸਾਡੇ ਬਾਜ਼ਾਰ 'ਚ ਲੱਗ ਗਏ ਤੇ ਘੰਟਾ ਡੇਢ ਘੰਟਾ ਆ ਕੇ ਮੈਂ ਨਾਨੀ ਕੋਲ ਲਾਇਆ, ਕਿਉਂਕਿ ਮੇਰੀ ਨਾਨੀ ਹਮੇਸ਼ਾ ਮੈਨੂੰ ਕਹਿੰਦੀ ਹੈ ਵੀ ਬਾਹਰ ਤੇ ਛੱਡ ਕੇ ਚਲੇ ਜਾਂਦੇ ਹੋ, ਅੰਦਰ ਨਹੀਂ ਆਉਂਦੇ। ਅੱਜ ਮੈਂ ਗੇਟ ਦੇ ਬਾਹਰ ਹੀ ਬੈਠ ਗਈ। ਅੱਜ ਉਹ ਗੇਟ ਦੇ ਬਾਹਰ ਹੀ ਬੈਠੀ ਤੀ ਕੱਲ੍ਹ, ਕਹਿੰਦੀ ਅੱਜ ਮੈਂ ਆਪਣੀ ਦੋਹਤੀ ਨੂੰ ਅੰਦਰ ਲਿਜਾਏ ਬਿਨਾਂ ਘਰ ਨਹੀਂ ਜਾ, ਅੰਦਰ ਨਹੀਂ ਵੜਨਾ, ਲੈ ਕੇ ਹੀ ਜਾਊਂਗੀ ਅੱਜ ਮੈਂ। ਮੈਂ ਕਿਹਾ ਨਹੀਂ ਬੀਬੀ, ਅੱਜ ਤਾਂ ਮੈਂ ਵੈਸੇ ਵੀ ਮਿਲ ਕੇ ਵੀ ਜਾਣਾ ਤਾ, ਨਾਨੀ ਨੂੰ ਮਿਲ ਕੇ ਆਉਣਾ ਤਾ।
ਕਿਉਂਕਿ ਹਮੇਸ਼ਾ ਮੈਂ ਉਹਨਾਂ ਨੂੰ ਬਾਹਰ ਤੇ ਛੱਡ ਕੇ ਵਾਪਸ ਚਲੇ ਜਾਂਦੀ ਤੀ ਤੇ ਨਾਨੀ ਨੂੰ ਨਹੀਂ ਮਿਲ ਹੁੰਦਾ ਤਾ ਵਿਚਾਰੀ ਨੂੰ। ਤੇ ਮਾਮੀ ਨੇ ਆਪਣਾ ਕੰਮ ਕਰ ਲਿਆ, ਬਸ 2-3 ਘੰਟਿਆਂ 'ਚ ਉਹਨਾਂ ਦਾ ਵੀ ਹੋ ਗਿਆ, ਸਾਡਾ ਵੀ ਹੋ ਗਿਆ। ਤੇ ਇਸ ਕਰਕੇ ਬਸ ਸਾਨੂੰ ਬਾਜ਼ਾਰ 'ਚ ਕੰਮ ਤਾਂ, ਗਏ ਤਾਂ ਅਸੀਂ 2:30 ਵਜੇ ਤੇ ਬਾਜ਼ਾਰ 'ਚ ਕੰਮ ਤਾਂ ਸਾਡਾ, ਮਤਲਬ ਜਿਵੇਂ ਅਸੀਂ ਨਾ ਹੁਣ ਸੌਂ 'ਚ ਆ ਗਏ, ਕਿਉਂਕਿ ਉੱਥੇ ਨਾ ਮੇਰਾ ਫੋਨ ਐਨ ਗਰਮ ਹੋ ਗਿਆ ਤਾਂ ਆਈਫੋਨ। ਇੱਕ ਤਾਂ ਨਾ ਧੁੱਪ 'ਚ ਜਦ ਕੋਈ ਵੀ ਉਹ ਕਰਦੇ ਆ, ਵੀਡੀਓ ਬਣਾਉਂਦੇ ਆ, ਬਹੁਤ ਗਰਮ ਹੋ ਜਾਂਦਾ ਏ ਤੇ ਗਰਮੀ ਨਾਲ ਅਸੀਂ ਵੀ ਭਿੱਜ ਗਏ। ਤੇ ਹੁਣ ਅਸੀਂ ਦਾਲ ਧਰਤੀ, ਮੈਂ ਅੰਦਰ ਚੱਲਦੇ ਆ। ਮੂੰਗੀ ਛੋਲਿਆਂ ਦੀ ਆਪਾਂ ਦਾਲ ਬਣਾਈ ਅੱਜ। ਮੈਂ ਗੱਲ ਨਾ ਵਿੱਚ ਆਹ ਦੱਸਦੇ ਵੇ ਫੋਨ ਬੰਦ ਹੋ ਗਿਆ ਤਾਂ ਮੇਰਾ ਵੀ, ਫਿਰ ਮੈਂ ਆਪਣੀ ਨਾਨੀ ਨੂੰ ਮਿਲ ਕੇ ਵਾਪਸ ਆ ਗਏ ਸੀਗੇ। ਬਸ 2-3 ਘੰਟੇ ਸਾਡੇ ਬਾਜ਼ਾਰ 'ਚ ਲੰਘ ਗਏ ਤੇ ਫਿਰ 1-1.5 ਘੰਟਾ ਅਸੀਂ ਗੱਲਾਂ ਮਾਰੀਆਂ ਤੇ ਉਹ ਤੋਂ ਬਾਅਦ ਬਸ ਵੀਡੀਓ ਨਹੀਂ ਬਣਾਈ ਨਹੀਂ, ਫੋਟੋ ਖਿੱਚੀ ਤੀ ਜਿਹੜੀ ਥੰਬਨੇਲ ਤੇ ਲਾਈ ਆਪਣੀ ਨਾਨੀ ਨਾਲ, ਤੇ ਦੇਖ ਲਈ ਹੋਣੀ ਤੁਸੀਂ ਥੰਬਨੇਲ ਤੇ। ਤੇ ਬਸ ਬਾਕੀ ਫਿਰ ਉਹ ਤੋਂ ਬਾਅਦ ਮੈਂ ਕੱਲ ਕੋਈ ਵੀਡੀਓ ਨਹੀਂ ਬਣਾਈ। ਅੱਜ ਸਿੱਧਾ ਮੈਂ ਸ਼ਾਮ ਦੇ ਆਪਣੇ ਖਾਣੇ ਪੀਣੇ ਤੇ ਸਟਾਰਟ ਕਰ ਰਹੇ ਆ। ਲਓ ਜੀ, ਆਪਾਂ ਦਾਲ ਕੱਢ ਲਿਆਏ, ਦਾਲ ਬਣ ਗਈ। ਆ ਦੇਖੋ, ਦਾਲ ਮੈਂ ਪਤੀਲੀ 'ਚ ਕੱਢ ਲਿਆਈ ਤੇ ਹੁਣ ਮੈਂ ਇੱਧਰ ਤੜਕਾ ਧਰਤਾ। ਜੀਰਾ ਨਹੀਂ ਅਜੇ ਮੈਂ ਪਾਇਆ, ਜੀਰਾ ਮੈਂ ਪਾਉਂਗੀ। ਤੇ ਇੱਧਰ ਟਮਾਟਰ ਵੀ ਚੀਰਤਾ। ਲਓ ਜੀ, ਇੱਧਰ ਠੰਡੀ ਠੰਡੀ ਬਣ ਗਈ ਆਪਣੀ ਸਕੰਜਵੀ। ਇੱਧਰ ਤਾਂ ਜੀਰਾ ਵੀ ਪਾਤਾ, ਤੜਕਾ ਬਸ ਹੁਣ ਹੋਣ ਵਾਲਾ ਏ। ਚਲੋ ਜੀ, ਪਿਆਜ਼ ਭੁੰਨ ਹੋ ਗਏ, ਹੁਣ ਪਾ ਦਈਏ ਟਮਾਟਰ। ਲਓ ਜੀ, ਮਸਾਲਾ ਆਪਣਾ ਤਿਆਰ। ਤੇ ਹੁਣ ਮਾੜੀ ਜਿਹੀ ਦਾਲ ਪਾ ਦਈਏ ਆਪਾਂ, ਮਿਕਸ ਕਰ ਦਈਏ। ਲੈ। ਲਓ ਜੀ, ਹੁਣ ਆਪਾਂ ਬਣਾਈਏ ਲੱਸੀ। ਸ਼ਾਮ ਦਾ ਟਾਈਮ ਹੋ ਗਿਆ ਰੋਟੀ ਖਾਣ ਦਾ। ਦਿਨ ਦੇਖੋ ਉੱਧਰ, ਦਿਨ ਹਜੇ ਖੜਾ ਹੈ ਆਪਣਾ, ਰਾਤ ਹਨੇਰਾ ਇੰਨਾ ਨਹੀਂ ਹੋਇਆ ਹੈਗਾ। ਬਸ ਉਹ ਰੋਟੀ ਖਾਣੀ ਸਟਾਰਟ ਕਰ ਦਿੰਦੇ ਆ। ਪਹਿਲਾਂ ਕਦੇ ਇੱਕ ਨੇ ਖਾ ਲਈ, ਫਿਰ ਦੂਜੇ ਨੇ ਖਾ ਲਈ, ਫਿਰ ਤੀਜੇ ਨੇ। ਇਕੱਠਿਆਂ ਨੇ ਤਾਂ ਕਿਸੇ ਨੇ ਨਹੀਂ ਖਾਣੀ। ਬਸ ਕਦੇ ਇੱਕ ਆ ਗਿਆ, ਦੂਜਾ ਆ ਗਿਆ, ਤੀਜਾ ਆ ਗਿਆ, ਹੌਲੀ ਹੌਲੀ ਆਪਦੀ ਐਵੇਂ ਸ਼ੁਰੂਆਤ ਹੋਈ ਜਾਂਦੀ ਹੈ। ਸਭ ਤੋਂ ਪਹਿਲਾਂ ਮੈਂ ਖਾਂਦੀ ਹੁੰਦੀ ਹਾਂ, ਮੇਰੇ ਤੋਂ ਬਾਅਦ ਯੂਵੀ ਖਾਂਦਾ ਹੁੰਦਾ ਹੈ।
ਜੋ ਕਿ ਮੰਮਾ ਨੇ ਖਾ ਲਈ।
ਜੋ ਕਿ ਮੈਂ ਨਹੀਂ ਖਾਈ ਅੱਜ, ਕਿਉਂਕਿ ਮੈਂ ਸਿਰਫ ਕੱਲੀ ਦਾਲ ਖਾਊਂਗੀ ਅੱਜ, ਰੋਟੀ ਨਹੀਂ ਖਾਈ, ਕਿਉਂਕਿ ਰੋਟੀ ਮੈਂ ਨਾ 2-2:30 ਵਜੇ ਦੋ ਰੋਟੀਆਂ ਖਾਈਆਂ ਤੀਆਂ। ਹੁਣ ਮੈਂ ਰੋਟੀ ਨਹੀਂ ਖਾਂਦੀ, ਹੁਣ ਮੈਂ ਸਿਰਫ ਕੱਲੀ ਦਾਲ ਖਾਊਂਗੀ।
ਤੇ ਹੁਣ ਆਪਣੇ ਕੋਲ ਦਹੀਂ ਬਚੀ ਪਈ ਤੀ ਜਿਹੜੀ ਹੈ ਨਾ ਸਵੇਰ ਦੀ, ਹੁਣ ਉਹਦੀ ਆਪਾਂ ਲੱਸੀ ਕਰ ਲੈਣੀ, ਠੰਡੀ ਠੰਡੀ ਲੱਸੀ। ਲੱਸੀ ਦਾ ਗਲਾਸ ਜ਼ਰੂਰ ਪੀਊਂਗੀ ਮੈਂ। ਤੇ ਮੇਰੀ ਨਾ ਜਿਹੜੀ ਜਾੜ ਦੀ ਪ੍ਰੋਬਲਮ ਤੀ ਪਹਿਲਾਂ, ਮੇਰਾ ਨਾ ਮਾਸ ਜਿਹਾ ਹਜੇ ਵੀ ਦਰਦ ਹੋਈ ਜਾਂਦਾ ਜਦੋਂ ਮੈਂ ਜ਼ਿਆਦਾ ਥੋੜ੍ਹਾ ਜਿਹਾ ਓਵਰ ਜਿਹਾ ਬੋਲ ਪੈਂਦੀ ਹਾਂ ਹਨਾ। ਵੀਡੀਓ 'ਚ ਹੀ ਨਹੀਂ, ਵੈਸੇ ਵੀ ਚੱਲ ਵੀਡੀਓ ਤੇ ਬਿਨਾਂ ਵੀ ਹੈ ਨਾ, ਜੇ ਮੈਂ ਗੱਲਬਾਤ ਵੱਧ ਕਰ ਲਾਂ ਜਾਂ ਕਿਸੇ ਨਾਲ ਫੋਨ ਤੇ ਵੱਧ ਕਰ ਲਾਂ, ਤਾਂ ਮੇਰੀ ਨਾ ਜਾੜ 'ਚ ਬਹੁਤ ਦੁਖਣ ਲੱਗ ਜਾਂਦੀ ਹੈ। ਤਾਂ ਕਰਕੇ ਨਾ ਪਤਾ ਨਹੀਂ ਕੀ ਪ੍ਰੋਬਲਮ ਹੈ, ਹਟਦੀ ਤਾਂ ਹੈ ਨਹੀਂ ਇਹ ਹਨਾ, ਪਰ ਦਵਾਈ ਕੋਸ਼ਿਸ਼ ਕਰ ਰਹੀ ਹਾਂ। ਜਿਹੜੇ ਜਿਹੜਾ ਮੈਨੂੰ YouTube ਤੇ ਨਾ ਕਮੈਂਟ, ਜਿਵੇਂ ਮੇਰੇ ਵੀਡੀਓ ਤੇ ਕਿਸੇ ਤੇ ਵੀ ਕਮੈਂਟ ਆਉਂਦਾ ਹੈ, ਜਦੋਂ ਮੈਂ ਆਪਣੀ ਜਾੜ ਬਾਰੇ ਗੱਲ ਕਰਦੀ ਹਾਂ ਤਾਂ ਕਮੈਂਟ ਆਉਂਦਾ, ਜਿਵੇਂ ਉਹ ਕਹਿੰਦੇ ਨੇ ਉਵੇਂ ਉਵੇਂ ਮੈਂ ਕਰੀ ਜਾਂਦੀ ਹਾਂ, ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਮੈਂ ਸਾਰੇ ਨੇ ਨੁਸਖੇ ਵਰਤੀ ਜਾਂਦੀ ਹਾਂ। ਮੈਂ ਲੱਸੀ ਕਰਕੇ ਹੁਣ ਦਾਲ ਦੇ ਦਈਏ, ਨਾ ਸੌਰੀ, ਰੋਟੀ ਦੇ ਦਈਏ ਫਟਾਫਟ।
ਆਓ ਦਵਾਈ।
ਲਓ ਜੀ, ਸਾਰਿਆਂ ਨੇ ਰੋਟੀ ਖਾ ਲਈ। ਤੇ ਹੁਣ ਐਂਡ 'ਚ ਕੀ ਕਰਦੇ ਆਪਾਂ, ਰਾਤ ਨੂੰ ਪੈਣ ਤੇ ਪਹਿਲਾਂ ਭਾਂਡੇ ਤਾਂ ਮਾਂਜਣੇ ਹੀ ਮਾਂਜਣੇ ਨੇ। ਤੇ ਹੁਣ ਮੈਂ ਸਾਰੇ ਭਾਂਡੇ ਮਾਂਜਦਾ ਫਟਾਫਟ। ਉਹਦੇ ਬਾਅਦ ਪਹਿਲਾਂ ਭਾਂਡੇ ਸਾਫ਼ ਕਰੂੰਗੀ, ਫਿਰ ਉਹਦੇ ਬਾਅਦ ਸਾਰੀ ਰਸੋਈ ਸਾਫ਼ ਕਰੂੰਗੀ। ਲਓ ਜੀ, ਹੁਣ ਆਪਾਂ ਲੱਗ ਗਏ ਭਾਂਡੇ ਸਾਰੇ ਸਾਫ਼ ਕਰਨ। ਭਾਂਡੇ ਨਾ ਸਿੰਕ 'ਚ ਥੋੜ੍ਹੇ ਦਿਖ ਰਹੇ ਹੋਣੇ ਤੁਹਾਨੂੰ, ਪਰ ਹਜੇ ਰੋਟੀ ਖਾ ਰਹੇ ਸੀਗੇ, ਮੈਂ ਕਿਹਾ ਚਲੋ ਹਜੇ ਮੈਂ ਸਟਾਰਟ ਕਰਦੀ ਹਾਂ, ਐਨੇ ਹੌਲੀ ਹੌਲੀ ਲੈ ਕੇ ਆਉਣਗੇ ਭਾਂਡੇ, ਕਿਉਂਕਿ ਯੂਵੀ ਹਰਜਸਪਾਲ ਰੋਟੀ ਖਾ ਰਹੇ ਤੀ, ਬੀਬੀ ਨੇ ਖਾ ਲਈ ਤੀ, ਮੈਂ ਵੀ ਖਾ ਲਈ ਤੀ। ਬਾਕੀ ਜਿਹੜੇ ਆਪਣੇ ਹੋਰ ਭਾਂਡੇ ਇੱਧਰ ਆਬੂ ਦੇਖੋ ਕਿਵੇਂ ਖੜਾ ਦੇਖ ਰਿਹਾ ਵੀ ਪਾਪਾ ਕੀ ਕਰ ਰਿਹਾ ਏ, ਮੰਮਾ ਦੀ ਵੀਡੀਓ ਬਣਾ ਰਿਹਾ ਏ, ਤੇ ਗੌਰ ਨਾਲ ਖੜਾ ਪਿੱਛੇ ਦੇਖ ਰਿਹਾ, ਕਿਉਂਕਿ ਇਹ ਸੌਣ ਤੇ ਪਹਿਲਾਂ ਰੋਜ਼ ਇਹਨੇ 1 ਘੰਟਾ ਸਾਡੇ ਨਾਲ ਮਸਤੀਆਂ ਕਰਨੀਆਂ ਨੇ, ਪੂਰਾ ਇਹਨੇ ਭੁਚਾਲ ਲਿਆਉਣਾ ਹੈ ਕਮਰੇ 'ਚ। ਇੱਧਰ ਮੈਂ ਹੁਣ ਸਾਰੇ ਭਾਂਡੇ ਸਾਫ਼ ਕਰਤੇ ਤੇ ਯੂਵੀ ਵੀ ਆਪਣਾ ਭਾਂਡੇ ਰੱਖ ਗਿਆ ਸੀਗਾ, ਜਸਪਾਲ ਵੀ ਤੇ ਰੱਖਤੇ ਸੀਗੇ। ਫਿਰ ਉਹ ਤੋਂ ਬਾਅਦ ਹੁਣ ਮੈਂ ਐਂਡ 'ਚ ਆ ਕੇ ਸਿੰਕ ਸਾਫ਼ ਕਰਨੀ ਹੈ। ਰਸੋਈ ਤਾਂ ਨਾ ਅੱਗੇ ਵੀ ਮੈਂ ਸਾਫ਼ ਹਰ ਰੋਜ਼ ਕਰੀ ਜਾਂਦੀ ਹਾਂ, ਨਾਲ ਦੀ ਨਾਲ ਜਦੋਂ ਕੰਮ ਕਰੀ ਜਾਂਦੀ ਹਾਂ ਰਸੋਈ ਸਾਰੀ ਸਾਫ਼ ਕਰੀ ਜਾਂਦੀ ਹਾਂ। ਅਤੇ ਰਾਤ ਨੂੰ ਇੱਦਾਂ ਹੁੰਦਾ ਵੀ ਸਾਰੇ ਆਪਦੇ ਭਾਂਡੇ ਚੱਕ ਕੇ ਜਿਹੜਾ ਜਿਹੜੀ ਜਗ੍ਹਾ ਪਿਆ ਹੈ ਨਾ ਉਹਨੂੰ ਆਪਣੀ ਆਪਣੀ ਜਗ੍ਹਾ ਧਰ ਕੇ ਰਸੋਈ ਨੂੰ ਐਨ ਚੰਗੀ ਤਰ੍ਹਾਂ ਕਲੀਨ ਕਰਕੇ ਪੈਣਾ ਏ, ਕਿਉਂਕਿ ਫਿਰ ਨਾ ਜਦ ਰਸੋਈ ਗੰਦੀ ਹੋਵੇ ਸਵੇਰੇ ਨਾ ਕੰਮ ਕਰਨ ਨੂੰ ਜਮਾਂ ਦਿਲ ਨਹੀਂ ਕਰਦਾ ਹੈਗਾ। ਇਸ ਕਰਕੇ ਆਪਣਾ ਸਾਰਾ ਸਵੇਰ ਨੂੰ ਰਸੋਈ ਗੈਸ ਬਾਲਣ ਤੋਂ ਪਹਿਲਾਂ ਰਾਤ ਨੂੰ ਰਸੋਈ ਸਾਫ਼ ਕਰਕੇ ਸੌਣਾ ਏ। ਕਰਤੀ ਸਾਫ਼ ਤੇ ਕੰਮ ਕਰਨ ਤੇ ਪਹਿਲਾਂ ਨਾ ਸਾਫ਼ ਤਾਂ ਨਾਲ ਦੀ ਨਾਲ ਕਰੀ ਜਾਂਦੀ ਹੁੰਦੀ ਮੈਂ, ਜਦ ਵੀ ਥੋੜ੍ਹਾ ਥੋੜ੍ਹਾ ਕੰਮ ਕਰਦੀ ਹਾਂ ਮੈਂ ਸਾਫ਼ ਕਰੀ ਜਾਂਦੀ ਹਾਂ। ਹੁਣ ਇਹ ਜਿਹੜੀ ਦਾਲ ਹੈ ਇਹ ਆਪਣੀ ਬਹੁਤ ਗਰਮ ਹੈ, ਗਰਮ ਗਰਮ ਮੈਂ ਫਰਿੱਜ 'ਚ ਲਾ ਨਹੀਂ ਸਕਦੀ, ਇਸ ਕਰਕੇ ਹੁਣ ਮੈਂ ਅੰਦਰ ਜਾ ਕੇ ਇਹਨੂੰ ਏਸੀ 'ਚ ਰੱਖੂੰਗੀ। ਤੇ ਜਿਹੜਾ ਆਪਣਾ ਨਾਲ ਦੀ ਨਾਲ ਇੱਥੇ ਸਮਾਨ ਪਿਆ ਹੁੰਦਾ ਉਹ ਮੈਂ ਨਾਲ ਦੀ ਨਾਲ ਰੱਖੀ ਜਾਂਦੀ ਹਾਂ। ਇਹ ਮੇਰੀ ਪਾਣੀ ਵਾਲੀ ਬੋਤਲ ਆ ਜਿਹੜੀ ਮੈਂ ਸਵੇਰੇ ਇਹ ਭਰ ਕੇ ਪੂਰੀ ਪੀਣੀ ਪੀਣੀ ਆ। ਇਹ ਇਹਦਾ ਢੱਕਣ ਨਾ ਖੋ ਗਿਆ ਤਾਂ। ਲਓ ਜੀ, ਹੁਣ ਇਹ ਹੈਗਾ ਆਪਣਾ ਦੁੱਧ। ਹੁਣ ਇੱਧਰ ਦੁੱਧ ਆਪਾਂ ਪਾ ਦਈਏ, ਲੱਸੀ ਵਾਲਾ ਦੁੱਧ, ਦਹੀਂ ਵਾਲਾ, ਸੌਰੀ, ਜਿਹੜੀ ਆਪਾਂ ਦਹੀਂ ਜਮਾਉਂਦੇ ਆ, ਦੇਖੋ ਦਹੀਂ ਵਾਲਾ ਦੁੱਧ ਪਾ ਦਈਏ। ਹੁਣ ਨਾ ਮੈਂ ਇਹਦੇ 'ਚ ਖੱਟਾ ਲਾਉਂਗੀ। ਇਹ ਨਾ ਜਮਾ ਹੀ ਪਾਣੀ ਵਰਗਾ ਦੁੱਧ ਹੋ ਗਿਆ, ਕੋਈ ਉਹ ਨਹੀਂ ਹੁੰਦੀ ਵੀ ਇਹਨੂੰ ਜਾਗ ਨਹੀਂ ਲੱਗ ਸਕਦਾ ਵੀ ਇਹ ਜੰਮਣੀ ਨਹੀਂ ਜਾਂ ਜੇ ਜ਼ਿਆਦਾ ਠੰਡੀ ਹੋ ਜੇ। ਹੁਣ ਗਰਮੀਆਂ 'ਚ ਤਾਂ ਜੇ ਆਪਣੀ ਪਾਣੀ ਵਰਗੀ ਵੀ ਦਹੀਂ ਹੋਊਗੀ ਤਾਂ ਵੀ ਚੱਲ ਜੂਗੀ, ਕੋਈ ਚੱਕਰ ਨਹੀਂ। ਮੇਰਾ ਮਤਲਬ ਪਾਣੀ ਵਰਗਾ ਦੁੱਧ ਹੋਊਗਾ ਤਾਂ ਵੀ ਚੱਲ ਜੂ, ਕੋਈ ਚੱਕਰ ਨਹੀਂ। ਹੁਣ ਮੈਂ 'ਚ ਹਲਕੀ ਜਿਹੀ ਇੱਕ ਬੂੰਦ ਲੱਸੀ ਦੀ ਪਾ ਦੇਣੀ। ਤੇ ਹੁਣ ਐਸੇ ਨਾਲੇ ਦਹੀਂ ਹਰ ਨਾ ਬਿਲਕੁਲ ਖੱਟੀ ਨਹੀਂ ਹੋਊਗੀ, ਇੰਨੀ ਵਧੀਆ ਦਹੀਂ ਹੋਊਗੀ। ਜੇ ਆਪਣਾ ਨਾ ਗਰਮੀਆਂ 'ਚ ਦੁੱਧ ਜਮਾ ਹੀ ਪਾਣੀ ਵਰਗਾ ਹੋਊਗਾ ਤਾਂ ਦਹੀਂ ਵੀ ਉਨੀ ਓ ਵਧੀਆ ਹੋਊਗੀ, ਖੱਟੀ ਨਹੀਂ ਬਿਲਕੁਲ ਵੀ ਹੋਊਗੀ। ਤੇ ਪਿਆਜ਼ ਮੇਰਾ ਰੁੜ ਕੇ ਉਹ ਚਲੇ ਗਿਆ। ਲਓ ਜੀ, ਹੁਣ ਆਪਣਾ ਵਲੌਗ ਹੈ ਜਿਹੜਾ ਆਪਾਂ ਇੱਥੇ ਐਂਡ ਕਰਦੇ ਹਾਂ। ਹੁਣ ਦਾਲ ਨੂੰ ਤਾਂ ਮੈਂ ਅੰਦਰ ਕਮਰੇ 'ਚ ਲੈ ਜਾਊਂਗੀ, ਏਸੀ 'ਚ ਠੰਡੀ ਹੋ ਜੂਗੀ ਤਾਂ ਆਪਾਂ ਫਰਿੱਜ 'ਚ ਧਰ ਦਾਂਗੇ। ਆਪਣਾ ਵਲੌਗ ਹੈ ਜਿਹੜਾ ਅੱਜ ਦਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਤੇ ਮੇਰੇ ਤੇ ਨਾ ਹੁਣ ਜ਼ਿਆਦਾਤਰ ਇੱਕ ਦਿਨ ਛੱਡ ਕੇ ਵੀਡੀਓ ਬਣ ਰਹੀ ਆ, ਤਾਂ ਕਈ ਮੈਨੂੰ ਪੁੱਛਦੇ ਵੀ ਨਹੀਂ, ਦੀਦੀ ਤੁਸੀਂ ਡੇਲੀ ਵਲੌਗ ਨਹੀਂ ਪਾਉਂਦੇ ਹੈਗੇ, ਅਸੀਂ ਵੇਟ ਕਰਦੇ ਹਾਂ। ਮੇਰੇ ਤੋਂ ਨਾ ਡੇਲੀ ਵਲੌਗ ਹੁਣ ਬਣ ਨਹੀਂ ਪਾ ਰਿਹਾ, ਪਰ ਜਿਹੜਾ ਹੁਣ ਅਗਲਾ ਮਹੀਨਾ ਚੜੂਗਾ, ਕੋਸ਼ਿਸ਼ ਕਰਿਆ ਕਰੂੰਗੀ ਮੈਂ ਉਹਦੇ 'ਚ ਡੇਲੀ ਵਲੌਗ ਪਾਇਆ ਕਰੂੰਗੀ, ਹਰ ਰੋਜ਼ ਪਾਇਆ ਕਰੂੰਗੀ ਵੀ ਤਾਂ ਕਿ ਤੁਸੀਂ ਹਨਾ, ਚਲੋ ਇੱਕ ਅੱਧਾ ਦਿਨ ਤਾਂ ਵੈਸੇ ਵੀ ਚੱਲ ਜਾਂਦਾ ਵੀ ਐਵੇਂ ਨਹੀਂ ਵੀ ਜਿਵੇਂ ਹੁਣ ਮੈਂ ਜ਼ਿਆਦਾਤਰ ਇਸ ਮਹੀਨੇ 'ਚ ਬਹੁਤ ਕੀਤਾ ਹੈ ਵੀ ਇੱਕ ਦਿਨ ਛੱਡ ਕੇ ਪਾਤਾ ਹਨਾ, ਦੂਏ ਦਿਨ ਪਾਤਾ, ਐਦਾਂ ਨਹੀਂ ਕਰਿਆ ਕਰੂੰਗੀ। ਕੋਸ਼ਿਸ਼ ਪੂਰੀ ਮੈਂ ਕਰਿਆ ਕਰੂੰਗੀ ਵੀ ਮੈਂ ਹਰ ਰੋਜ਼ ਵਲੌਗ ਪਾਵਾਂ ਅਗਲੇ ਮਹੀਨੇ ਤੇ, ਜਿਹੜਾ ਹੁਣ 2-4 ਦਿਨ ਬਸ ਚੜ੍ਹਨ ਵਾਲਾ ਹੀ ਆ। ਤੇ ਆਪਣੇ 15 ਕੁ ਦਿਨ ਰਹਿ ਗਏ ਸਾਵਣ ਚੜ੍ਹਨ ਨੂੰ, ਸਾਉਣ ਦਾ ਮਹੀਨਾ, ਖੀਰ ਪੂੜੇ। ਖੀਰ ਪੂੜੇ ਤਾਂ ਮੈਂ ਵੈਸੇ ਵੀ 2 ਦਿਨ, ਕੱਲ੍ਹ ਮੈਂ ਦੋ ਬਣਾ ਕੇ ਖਾ ਲਏ, ਕਿਉਂਕਿ ਮੈਨੂੰ ਨਾ ਪੂੜੇ ਹੁਣ ਬਣਾਉਣੇ ਆ ਗਏ, ਤਾਂ ਉਹ ਮੈਂ ਦੋ ਕੁ ਜਦ ਮੇਰਾ ਦਿਲ ਕਰਦਾ ਮੈਂ ਬਣਾ ਕੇ, ਆਲੂਆਂ ਦੀ ਸਬਜ਼ੀ ਹੁੰਦੀ ਤਾਂ ਬਣਾ ਕੇ ਖਾ ਲੈਂਦੀ ਹਾਂ। ਚਲੋ ਜੀ, ਹੁਣ ਆਪਾਂ ਵੀਡੀਓ the and ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਵਲੌਗ ਤੁਹਾਨੂੰ ਅੱਗੇ ਅੱਗੇ ਬਹੁਤ ਸੋਹਣੇ ਲੱਗਣਗੇ, ਪਸੰਦ ਆਉਣਗੇ। ਤੇ ਐਦਾਂ ਹੀ ਮੇਰੇ ਨਾਲ ਬਸ ਫੈਮਿਲੀ ਜੁੜਦੀ ਜਾਓ। ਫਟਾਫਟ 15-20 ਹਜ਼ਾਰ ਸਬਸਕ੍ਰਾਈਬਰ ਕਰ ਦਿਓ, ਫਿਰ ਉਹ ਤੇ ਜ਼ਿਆਦਾ ਕਰ ਦਿਓ, ਫਿਰ ਉਹ ਤੇ ਜ਼ਿਆਦਾ ਕਰ ਦਿਓ। ਚਲੋ ਜੀ, ਫੈਮਿਲੀ ਬਹੁਤ ਵੱਡੀ ਬਣਾਈਏ ਆਪਾਂ ਬਹੁਤ ਜਲਦੀ। ਸਾਰੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। Bye bye.